ਦੋਸਤੋ, ਅੱਜ ਆਪਾਂ ਪਹੁੰਚੇ ਸੀਗੇ ਕ੍ਰਿਸ਼ਨਾ ਮਾਰਕੀਟ bathinda.
bathinda.
ਉੱਥੇ ਆਪਾਂ ਨਾ ਪਿਛਲੇ ਕਈ ਦਿਨਾਂ ਤੋਂ ਚਰਚਾ ਸੁਣ ਰਹੇ ਸੀਗੇ ਸਾਈਕਲਾਂ ਦੀ, ਨਾ ਵੀ ਪੰਜਾਹ ਹਜ਼ਾਰ ਵਾਲਾ ਸਾਇਕਲ ਪਚੱਤਰ ਸੌ ਚੋਂ। ਚਲੋ ਠੀਕ ਆ, ਪੰਜਾਹ ਹਜ਼ਾਰ ਵਾਲਾ ਸਾਈਕਲ 'ਚ ਆਪਾਂ ਮੰਨ ਸਕਦੇ ਹਾਂ ਜੱਸੂ ਪੰਤਾਲੀ ਹਜ਼ਾਰ ਦਾ ਮਿਲ ਜੂ, ਚਾਲੀ ਹਜ਼ਾਰ ਦਾ, ਚਾਲੀ ਪੈਂਤੀ ਦਾ ਮਿਲ ਜੂ, ਹਨਾ।
ਹੂੰ ਮਿਲ ਜੂ, ਚਾਲੀ ਦਾ ਮਿਲ ਜੂ, ਪੈਂਤੀ ਦਾ ਮਿਲ ਜੂ। ਹੂੰ ਹੂੰ
ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ ਚ ਵੀ ਸੁਣ ਵੀਡੀਓ ਮਿਲ ਹੀ ਨਹੀਂ ਸਕਦਾ ਕਿਸੇ ਹਿਸਾਬ ਨਾਲ ਵੀ ਮਿਲ।
ਮਿਲ ਹੀ ਨਹੀਂ ਸਕਦਾ ਯਾਰ, ਮਿਲ ਹੀ ਨਹੀਂ ਸਕਦਾ। ਮੇਰੇ ਹਿਸਾਬ ਨਾਲ ਵੀਡੀਓ ਫੇਕ ਹੈ।
ਹਾਂ, ਮੈਨੂੰ ਤਾਂ ਆਪ ਲੱਗਿਆ ਵੀਡੀਓ ਫੇਕ ਹੈ। ਚਲ ਆਪਾਂ ਅੱਜ ਇੱਥੋਂ ਲੰਘ ਰਹੇ ਸੀਗੇ ਤਾਂ ਆਪਾਂ ਕਿਹਾ ਵੀ ਚੱਲੀਏ, ਜੇ ਵਾਕਈ ਹੋਇਆ ਤਾਂ ਆਪਾਂ ਲੈ ਕੇ ਵੀ ਚੱਲਾਂਗੇ, ਇੱਕ ਨਹੀਂ ਆਪਾਂ ਦੋ ਲੈ ਕੇ ਚੱਲਾਂਗੇ, ਹਨਾ।
ਹੂੰ ਆਪਾਂ ਲੈ ਕੇ ਵੀ ਚੱਲਾਂਗੇ ਫਿਰ, ਆਪਾਂ ਲੈ ਕੇ ਵੀ ਚੱਲਾਂਗੇ। ਹੂੰ
ਤੇ ਜੇ ਨਾ ਬਾਈ ਨੇ ਕਿਹਾ ਵੀ ਨਾ ਦਿੱਤੇ ਪਚੱਤਰ ਸੌ ਦੇ, ਫੇਰ ਫੇਰ ਆਪਾਂ ਫੇਰ ਆਪਾਂ ਉਹ ਵੀ ਵੀਡੀਓ ਬਾਈ ਦੀ ਪਾ ਦਾਂਗੇ ਵੀ ਸਾਰੀਆਂ ਫੇਕ ਵੀਡੀਓ ਪਾਈ ਜਾਂਦੇ ਨੇ, ਵੀ ਉੱਥੋਂ ਕੋਈ ਮਿਲਦਾ ਨਹੀਂਗਾ।
ਫੇਰ ਤਾਂ ਫਿਰ ਤਾਂ ਪਤਾ ਹੀ ਲੱਗ ਜੂ ਫੇਕ ਹੈ ਸਾਰਾ ਕੁਝ। ਹੂੰ
ਚੱਲ ਆਪਾਂ ਬਾਈ ਕੋਲੇ ਪਹੁੰਚਦੇ ਆਂ।
ਸਹੀ ਗੱਲ।
ਆ ਜਾਓ ਦੋਸਤੋ।
ਆ ਜਾ ਫਿਰ, ਆ ਜਾ, ਦਿਖਾਈ ਦਿੰਦੇ ਆਪ ਆਪਾਂ।
ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਬਾਈ ਉਹੀ ਸਾਈਕਲ ਵਾਲੇ ਕੋਲੇ, ਜਿਹੜੇ ਸਾਈਕਲ ਨਾਲ ਕਾਫੀ ਮਸ਼ਹੂਰ ਹੋਇਆ ਪਿਆ, ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ ਦੇ ਵਿੱਚ। ਲੈ ਵੀ ਬਾਈ ਆਪ ਵੀ ਅੱਜ ਹੈਗਾ, ਵੀ ਕਈ ਵਾਰੀ ਇਹ ਗੱਲ ਵੀ ਨਹੀਂ ਵੀ ਬਾਈ ਨਾ ਹੋਵੇ ਜਾਂ ਜਿਹੜੇ ਬਾਈ ਹੋਰ ਹੁੰਦੇ ਉਹ ਕਹਿ ਦੇਣ ਬਾਈ ਅੱਜ ਬਾਈ ਆਪ ਨਹੀਂ ਹੈਗਾ, ਤੇ ਬਾਈ ਜਿਹੜਾ ਵੀਡੀਓ ਪਾਉਂਦਾ ਵੀ ਲੈ ਜਾਓ ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ ਚ, ਤੇ ਕਰਦੇ ਆ ਬਾਈ ਨਾਲ ਗੱਲਬਾਤ। ਲੈ ਸਾਈਕਲ ਵੀ ਕਾਫੀ ਖੜੇ ਆ। ਸਟਾਕ ਵਾਲੀ ਗੱਲ ਤਾਂ ਬਾਈ ਜੱਸੂ ਸਹੀ ਹੋ ਗਈ ਹੈ ਨਾ, ਵੀ ਸਟਾਕ ਮੇਰੇ ਕੋਲੇ ਬਹੁਤ ਜ਼ਿਆਦਾ, ਬਾਹਰੋਂ ਦੇਖ ਕੇ ਹੀ ਪਤਾ ਲੱਗ ਗਿਆ। ਹਜੇ ਆਪਾਂ ਅੰਦਰ ਐਂਟਰੀ ਕਰਨੀ ਆ। ਵੀ ਪਹਿਲਾਂ ਮੈਨੂੰ ਵੀ ਐ ਲੱਗਿਆ ਸੀ ਮੈਂ ਜੇ ਕੋਈ ਦਿੱਤਾ ਕੋਈ ਇੱਕ ਅੱਧਾ ਸਾਈਕਲ ਹੋਣਾ। ਸਟਾਕ ਵਾਲੀ ਗੱਲ ਤਾਂ ਬਾਈ ਦੀ ਲੱਗੀ ਆ ਸਹੀ।
ਜਿਵੇਂ ਸ਼ਰਮ ਹੋਈ ਗੱਲ ਹੁੰਦੀ ਵੀ ਪਿੰਡ ਦਾ ਤਾਂ ਕਹਾਰਿਆਂ ਤੋਂ ਹੀ ਪਤਾ ਲੱਗ ਜਾਂਦਾ, ਉਹੀ ਚੀਜ਼ ਆ।
ਹਾਂ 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 ਉਹ ਉਹ ਗੱਲ ਤਾਂ ਸਹੀ ਨਿਕਲੀ ਹੈ ਨਾ।
ਹਾਂ
ਸਟਾਕ ਤਾਂ ਦੇਖਣ ਦੇ ਵਿੱਚ ਕਾਫੀ ਲੱਗ ਰਿਹਾ। ਲੈ ਪਹਿਲਾਂ ਸਟਾਕ ਹੀ ਦੇਖੀਏ ਆਪਾਂ, ਹੈਗਾ ਬਾਈ ਕੋਲੇ, ਕਾਈ ਨਾਲ ਗੱਲ ਆਪਾਂ ਫੇਰ ਹੀ ਕਰਦੇ ਹਾਂ। ਲੈ ਸਟਾਕ ਤਾਂ ਕਾਫੀ ਪਿਆ ਹਨਾ, ਹੈ ਵੀ ਇਕੱਲੇ ਸਾਈਕਲ ਹੀ ਸਾਈਕਲ ਇੱਥੇ ਤਾਂ, ਤੇ ਫਿਟਿੰਗ ਕਰੀ ਜਾਂਦੇ ਆ, ਸਾਰੇ ਡੱਬਿਆਂ ਦੇ ਵਿੱਚ ਨੇ ਪੈਕ। ਪਹਿਲਾਂ ਜੱਸੂ ਆਪਾਂ ਨਾ ਬਾਈ ਨਾਲ ਗੱਲ ਕਰੀਏ ਹਨਾ।
ਭਾਲ ਫਿਰ ਬਾਈ ਕਿੱਥੇ ਆ?
ਹਾਂ ਦੇਖਦੇ ਹਾਂ ਬਾਈ ਜੀ ਉਹ ਬੈਠੇ ਨੇ, ਆ ਜਾਓ। ਹੋਰ ਜੀ ਬਾਈ ਜੀ ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਠੀਕ ਹੈ ਜੀ ਵੀਰੇ।
ਲੈ ਬਾਈ ਅਸੀਂ ਇੱਥੋਂ ਅੱਜ ਲੰਘ ਰਹੇ ਸੀਗੇ ਰੋਡ ਦੇ ਉੱਪਰੋਂ, ਤੇ ਅਸੀਂ ਕਾਫੀ ਦਿਨਾਂ ਤੋਂ ਤੁਹਾਡੀ ਚਰਚਾ ਸੁਣ ਰਹੇ ਸੀ ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ ਦੇ ਵਿੱਚ।
ਜੀ ਬਾਈ ਜੀ।
ਅਸੀਂ ਕਿਹਾ ਅੱਜ ਬਾਈ ਕੋਲੇ ਪਹੁੰਚਦੇ ਹਾਂ ਤੇ ਸੱਚ ਝੂਠ ਦਾ ਨਿਤਾਰਾ ਕਰਦੇ ਹਾਂ ਵੀ ਵਾਕਈ ਮਿਲਦਾ ਕਿ ਨਹੀਂ ਮਿਲਦਾ। ਅਸੀਂ ਐਂ ਤਾਂ ਹੈਗਾ ਸੀਗਾ ਵੀ ਪੰਜਾਹ ਹਜ਼ਾਰ ਵਾਲਾ ਸਾਈਕਲ ਜਾਂ ਚਾਲੀ ਹਜ਼ਾਰ ਚ ਮਿਲ ਜੂਗਾ, ਹੋ ਸਕਦਾ ਕੋਈ ਦਸ ਪਰਸੈਂਟ ਡਿਸਕਾਊਂਟ ਹੋ ਜਾਂਦਾ, ਪਰ ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ ਚ ਵਾਕਈ ਹੈਗਾ ਕਿ ਇੱਕ ਦੋ ਸਾਈਕਲ ਦਿੱਤੇ ਨੇ ਜਾਂ ਕੋਈ ਫੇਕ ਵੀਡੀਓ ਆ ਗਈਆਂ?
ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਡਾ ਆਇਆਂ ਦਾ ਮੋਸਟ welcome, ਜੀ ਆਇਆਂ ਨੂੰ, ਤੇ ਬਾਕੀ ਸਾਰੀ ਤੁਹਾਡੀ ਆਡੀਅੰਸ ਨੂੰ ਵੀ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਤੇ ਬਾਈ ਜੀ, ਗੱਲ ਮੈਂ ਜਿਹੜੀ ਵੀਡੀਓ ਦੇ ਵਿੱਚ ਕਹੀ ਸੀ ਉਹ ਵਾਕਈ ਹੀ ਆਪਾਂ ਸਾਈਕਲ ਪਚੱਤਰ ਸੌ ਰੁਪਏ ਦਾ ਦੇ ਰਹੇ ਹਾਂ।
ਓਕੇ,
ਜਿਹੜੀ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਣਾ, ਤੁਸੀਂ ਆਹ ਦੇਖੋ, ਬਾਈ ਜੀ ਇੱਧਰ ਕੈਮਰਾ ਥੋੜਾ ਜਿਹਾ ਉਰਾਂ ਕਰੋ। ਆ ਕੀ ਲਿਖਿਆ ਹੈ? ਉਣੰਜਾ ਹਜ਼ਾਰ ਨੌ ਸੌ ਨੜਿਨਵੇਂ।
ਹਾਂਜੀ।
ਬਿਲਕੁਲ,
ਮੈਂ ਬੋਲਿਆ ਹੋਇਆ ਪੰਜਾਹ ਹਜ਼ਾਰ ਐਮ ਆਰ ਪੀ ਵਾਲਾ ਸਾਈਕਲ ਤੁਹਾਨੂੰ ਮੈਂ ਪਚੱਤਰ ਸੌ ਰੁਪਏ ਵਿੱਚ ਦੇਊਂਗਾ।
ਹਾਂ, ਇਹੀ ਗੱਲ, ਇਹ ਨਾ ਹੋਵੇ ਵੀ ਪਚੱਤਰ ਸੌ ਵਾਲਾ ਐਮ ਆਰ ਪੀ ਵਾਲਾ ਸਾਈਕਲ ਪਚੱਤਰ ਸੌ ਚ ਦੇ ਕੇ ਬਾਕੀ ਸਾਈਕਲ ਕਹਿੰਦਾ ਉਮੀਦ ਹੈ ਪੰਜਾਹ ਹਜ਼ਾਰ ਵਾਲਾ ਤਾਂ ਪੰਜਾਹ ਹਜ਼ਾਰ ਚ ਹੀ ਮਿਲੂਗਾ।
ਨਹੀਂ ਨਹੀਂ ਜੀ, ਬਿਲਕੁਲ ਤੁਹਾਡੇ ਬਾਈ ਜੀ ਲਾਈਵ ਤੁਹਾਨੂੰ ਤਾਂ ਹੀ ਦਿਖਾਇਆ। ਪੰਜਾਹ ਹਜ਼ਾਰ ਰੁਪਏ ਦੀ ਐਮ ਆਰ ਪੀ ਆ ਤੇ ਤੁਹਾਨੂੰ ਅੱਛਾ ਦੇਣਾ ਉਹਨੂੰ ਆ ਜਿਹੜੀ ਆ ਵੀਡੀਓ ਸ਼ੇਅਰ ਕਰਦਾ ਤੇ ਲਾਈਕ ਤੇ ਫੋਲੋ ਕਰਕੇ ਆਉਂਦਾ।
ਓਕੇ, ਵੀਡੀਓ ਠੀਕ ਹੈ।
ਬਸ ਮੇਰਾ ਇੱਕ ਇੰਨਾ ਕੀ ਲੋਕਾਂ ਨੂੰ ਪਿਆਰ ਆ ਬਸ ਵੀ ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰੋ। ਕੱਲਾ ਇਹ ਨਹੀਂ ਹੈਗਾ ਬਾਈ ਜੀ ਆਪਾਂ ਸਾਈਕਲਾਂ ਦਾ ਕੰਮ ਕਰਦੇ ਆ, ਆਪਣੇ ਕੋਲੇ ਬਹੁਤ ਮਤਲਬ ਘਰ ਦੀਆਂ ਬਹੁਤ ਕੈਟਾਗਰੀਆਂ ਆਉਂਦੀਆਂ ਨੇ ਤੇ ਉਹਦੇ ਬਾਰੇ ਵੀ ਤੁਹਾਨੂੰ ਆਪਾਂ ਅੱਗੇ ਅੱਗੇ।
ਓਕੇ, ਅੱਛਾ, ਹੋਰ ਵੀ ਘਰ ਦਾ ਜਿਹਨੇ ਹੋਰ ਵੀ ਸਮਾਨ ਕਿਸੇ ਤਰ੍ਹਾਂ ਦਾ ਵੀ ਲੈਣਾ ਹੋਵੇ, ਵੀ ਮੰਨ ਲਓ ਕੋਈ ਆਪਣੇ ਫਰਿੱਜ, ਟੀਵੀ ਹਨਾ, ਇਲੈਕਟ੍ਰੋਨਿਕਸ ਦਾ ਸਮਾਨ, ਇਦਾਂ ਦਾ ਵੀ ਸਮਾਨ ਆਪਣੇ ਕੋਲ ਸਾਰਾ ਹੁੰਦਾ?
ਹਾਂਜੀ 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 ਬਾਈ ਠੀਕ ਹੈ। ਹਾਂਜੀ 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 ਬਾਈ ਜੀ ਮੈਂ ਦੱਸਣਾ ਚਾਹੁੰਦਾ ਵੀ ਇਹ ਸਾਈਕਲਾਂ ਆਪਣਾ ਸਾਈਕਲਾਂ ਦੀ ਸ਼ਾਪ ਨਹੀਂ ਹੈਗੀ, ਆਪਣਾ ਹੈਗਾ ਸਪਲਾਈ ਦਾ ਕੰਮ ਆ।
ਓਕੇ, ਠੀਕ ਹੈ।
ਮਤਲਬ ਦੁਕਾਨਾਂ ਵਾਲਿਆਂ ਨੂੰ ਵੀ ਸਾਈਕਲ ਸਪਲਾਈ ਹੁੰਦੇ ਨੇ।
ਓਕੇ, ਸਪਲਾਈ ਕਰਦੇ ਹੋ ਤੁਸੀਂ,
ਹਾਂ, ਮਤਲਬ ਬਲਕ ਦੇ ਵਿੱਚ ਆਪਣੇ ਕੋਲ ਜਾਂਦੇ ਨੇ। ਇਹ ਆਪਣੇ ਕੁਝ ਯਾਰ ਮਿੱਤਰ ਆਏ ਸੀ, ਉਹ ਕਹਿੰਦੇ ਅਸੀਂ ਸਾਈਕਲ ਲੈਣਾ ਤੇ ਉਹਨਾਂ ਨੇ ਬਸ ਉਹ ਚੌੜ ਕਰਦੇ ਕਰਦੇ ਵੀਡੀਓ ਪਾਤੀ ਤੇ ਵੀਡੀਓ ਇੰਨਾ ਇੰਨਾ ਪਿਆਰ ਮਿਲਿਆ ਵੀ ਦੂਰੋਂ ਦੂਰੋਂ ਵੀ ਇੰਨੀ ਆਡੀਅੰਸ ਮੇਰੇ ਕੋਲੇ, ਮਤਲਬ ਫੋਨ ਵੀ ਆ ਰਹੇ ਸੀ ਤੇ ਲੈ ਕੇ ਵੀ ਜਾ ਰਹੇ ਨੇ ਤੇ ਤੁਹਾਡੇ ਸਾਹਮਣੇ ਅੱਜ ਸਾਈਕਲ ਹੀ ਸਾਈਕਲ ਖੜੇ ਨੇ।
ਠੀਕ ਹੈ। ਵੀਡੀਓ ਵਾਇਰਲ ਕਰਤੀ। ਇਹ ਆ ਸਾਈਕਲ ਆ, ਇਹ ਤਾਂ ਅਸੀਂ ਗੱਲ ਪਹਿਲਾਂ ਹੀ ਕਲੀਅਰ ਹੋ ਗਈ ਵੀ ਬਾਈ ਕੋਲੇ ਸਟਾਕ ਤਾਂ ਹੈਗਾ।
ਜੀ ਬਾਈ ਜੀ।
ਅੱਜ ਜਦੋਂ ਐਂਟਰੀ ਕਰੀ ਵੀ ਸਾਹਮਣੇ ਦੇਖ ਕੇ ਪਤਾ ਚੱਲ ਗਿਆ ਵੀ ਸਟਾਕ ਬਹੁਤ ਹੈ। ਪਰ ਇਹ ਸੀ ਮੈਂ ਕਿਹਾ ਕਈ ਵਾਰ ਸਾਰੇ ਸਾਈਕਲ ਕਿਤੇ ਬਾਕੀ ਪੰਜਾਹ ਹਜ਼ਾਰ ਵਾਲੇ ਹੋਣ, ਪਚੱਤਰ ਸੌ ਵਾਲੇ ਦੋ ਖੜੇ ਹੋਣ ਬਾਹਰ, ਇਹ ਗੱਲ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ
ਉਹ ਹੁਣ ਤੁਹਾਡੇ ਨਾਲ ਗੱਲ ਕਰਕੇ ਕਲੀਅਰ ਹੋ ਗਈ।
ਹਾਂਜੀ ਹਾਂਜੀ ਹਾਂਜੀ
ਲੈ ਜੱਸ, ਸਟਾਕ ਦਿਖਾ ਦੇ, ਸਟਾਕ ਬਾਈ ਕੋਲੇ ਬਹੁਤ ਜ਼ਿਆਦਾ ਹੈ।
ਹਾਂਜੀ ਹਾਂ
ਇਧਰ ਆ ਸਾਰੇ ਫਿੱਟ ਕਰਕੇ ਸਾਈਕਲ ਖੜਾਏ ਹੋਏ ਨੇ। ਦੇਖੋ, ਉਹ ਤਿੰਨ ਚਾਰ ਆਪਣੇ ਭਰਾ ਲੱਗੇ ਹੋਏ ਨੇ ਸਾਈਕਲਾਂ ਦੀ ਫਿਟਿੰਗ ਕਰਨ ਤੇ, ਤੇ ਬਾਕੀ ਇਹਦਾ ਸਾਰਾ ਸਟਾਕ ਆ ਬਾਕਸ ਦੇ ਵਿੱਚ ਪਿਆ। ਆ ਸਾਰੇ ਸਾਈਕਲ ਹੀ ਸਾਈਕਲ ਨੇ।
ਹਾਂ, ਪਿੱਛੇ ਵੀ ਸਾਈਕਲ ਨੇ।
ਕਿਸੇ ਵੀ ਤਰ੍ਹਾਂ ਕਿਸੇ ਵੀ ਤਰ੍ਹਾਂ ਦਾ ਸਾਈਕਲ ਚਾਹੀਦਾ ਹੋਵੇ, ਕਿਉਂ ਕਿਸੇ ਨੂੰ ਮੋਟੇ ਟਾਇਰਾਂ ਵਾਲਾ ਸਾਈਕਲ ਪਸੰਦ ਹੁੰਦਾ, ਕਿਸੇ ਨੂੰ ਪਤਲੇ ਟਾਇਰਾਂ ਵਾਲਾ, ਕਿਉਂ ਸਭ ਦਾ ਅਲੱਗ-ਅਲੱਗ ਯੂਜ਼ ਹੁੰਦਾ। ਕਿਸੇ ਨੇ ਕੋਈ ਲੰਬੀ ਸਾਈਕਲਿੰਗ ਕਰਨੀ ਹੁੰਦੀ ਹੈ, ਕਿਸੇ ਨੇ ਲੋਕਲ ਚੱਲਣਾ ਹੁੰਦਾ ਨਾ, ਬਾਕੀ ਸ਼ੌਕ ਦੀ ਗੱਲ ਹੁੰਦੀ ਹੈ।
ਹਾਂ ਬਾਈ ਜੀ ਤੁਹਾਨੂੰ ਦੱਸਣਾ ਚਾਹੁੰਦਾ ਜਿਹੜਾ ਆਹ ਮਾਡਲ ਆ ਸਾਡਾ ਜੀ, ਇਹਨੂੰ ਬਹੁਤ ਪਿਆਰ ਮਿਲ ਰਿਹਾ।
ਓਕੇ, ਹਾਂ, ਵੀਡੀਓ 'ਚ ਵੀ ਮੈਂ ਦੇਖਿਆ ਸੀਗਾ।
ਹਾਂ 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 ਇਹ ਸਭ ਤੋਂ ਪਿਆਰਾ ਮਾਡਲ ਆ, ਬਹੁਤ ਲਾਈਟ weight ਦੇ ਵਿੱਚ ਆ ਇਹ ਸਾਈਕਲ ਸਾਡਾ। ਤੇ ਇਹਦੇ ਵਿੱਚ ਆ ਇੱਧਰ ਦੇਖਣਾ ਚਾਹੁੰਦਾ, ਇੱਕ ਤਾਂ ਡਿਸਕ ਬ੍ਰੇਕਾਂ ਆ ਗਈਆਂ ਜੀ, ਸ਼ੌਕਰ ਆ ਗਏ ਜੀ, ਠੀਕ ਹੈ, ਪਿੱਛੇ ਵੀ ਡਿਸਕ ਬ੍ਰੇਕਾਂ ਆ ਗਈਆਂ, ਸੱਤ ਗੇਅਰ ਤੇ ਤਿੰਨ ਗੇਅਰ, ਇਹਨੂੰ ਇੱਕੀ ਗੇਅਰ ਕਹਿ ਜਾਂਦੇ ਆ।
ਓਕੇ, ਇੱਕੀ ਗੇਅਰਾਂ ਵਾਲਾ ਸਾਈਕਲ ਹੈ।
ਹਾਂਜੀ ਹਾਂਜੀ ਤੇ ਬਾਕੀ ਜਿਹੜਾ ਸਾਡਾ ਗੇਅਰ ਬਾਕਸ ਵੀ ਹੈਗਾ ਇਹ ਸ਼ਮਾਊਨ ਦਾ ਹੈਗਾ। ਮੰਨ ਲਓ ਦੇਸੀ ਸਾਈਕਲ ਨਹੀਂ ਹੈਗਾ ਆਪਣਾ, ਜਿੰਨੇ ਵੀ ਜਿੰਨੇ ਵੀ ਸਾਈਕਲ ਹੈਗੇ ਨੇ, ਹਾਂ ਹਾਂ ਇਹ ਬ੍ਰਾਂਡ ਦੇ ਸਾਈਕਲ ਨੇ।
ਵੀ ਹਾਂ ਵੀ ਵੀ ਹਾਂ ਕੋਈ ਲੋਕਲ ਨਾ ਹੋਵੇ, ਦੇਸੀ ਸਾਈਕਲ।
ਤੇ ਇਹਨਾਂ ਦਾ ਜੈਗੂਆਰ ਸਟਾਈਲ ਆ। ਜੈਗੂਆਰ ਸਟਾਈਲ ਹੁੰਦਾ ਬਾਈ ਜੀ ਇਹ, ਜੇ ਆਪਾਂ ਸੀਟ ਛੋਟੀ ਕਰ ਲਾਂਗੇ ਬੱਚੇ ਚਲਾ ਸਕਦੇ ਆ ਇਹਨੂੰ, ਲੇਡੀ ਚਲਾ ਸਕਦੇ ਆ।
ਓਕੇ,
ਤੇ ਜੇ ਆਪਣੇ ਬਾਈ ਜੀ ਕੋਈ ਵੀ ਛੇ ਫੁੱਟ ਦੇ ਕੱਦ ਵਾਲਾ ਬੰਦਾ ਤੇ ਇਹਨੂੰ ਸੀਟ ਉੱਚੀ ਕਰਕੇ ਇਹ ਚਲਾ ਸਕਦਾ। ਹਾਂ, ਮੰਨ ਲਾ ਤੁਸੀਂ ਇਹ ਕਿਤੇ ਉੱਚੀ ਜਗ੍ਹਾ ਪਹਾੜੀਆਂ ਤੇ ਲੈ ਕੇ ਜਾਣਾ ਮੰਨ ਲਾ, ਉਦੋਂ ਛੋਟੇ, ਹਾਂ, ਗੇਅਰਾਂ ਨਾਲ ਕੰਟਰੋਲ ਹੋ ਜਾਂਦਾ।
ਠੀਕ ਹੈ, ਠੀਕ ਹੈ। ਤੋ ਗੇਰਾਂ ਨਾਲ ਕੰਟਰੋਲ ਹੋ ਜਾਊਗਾ। ਹਾਂ, ਬੰਦਾ ਥੱਕਦਾ ਨਹੀਂਗਾ।
ਹਾਂ, ਤੇ ਜੇ ਰੇਸਿੰਗ ਰੂਸਿੰਗ ਵਾਸਤੇ ਮੰਨ ਲਾ ਵੀ ਭਜਾਉਣਾ ਤੁਸੀਂ, ਸਾਰੇ ਕੰਮਾਂ ਦੇ ਵਿੱਚ ਮੰਨ ਲਾ ਪਰਫੈਕਟ ਹੈ ਜੀ ਇਹ, ਪੂਰਾ ਪਰਫੈਕਟ ਸਾਈਕਲ ਹੈ ਜੀ।
ਵੀ ਇਹ ਪਰਫੈਕਟ ਸਾਈਕਲ ਹੋ ਗਿਆ ਵੀ ਕਿਸੇ ਕੰਮ ਵਾਸਤੇ ਵੀ, ਲੋਕਲ ਵਰਤਣਾ ਵੀ ਹੈ, ਰੇਸਿੰਗ ਵਾਲਾ ਵੀ ਹੈ, ਜਾਂ ਕਈ ਸਾਈਕਲਿੰਗ ਕਰਦੇ ਨੇ ਅੱਜ ਕੱਲ੍ਹ ਯੂਟਿਊਬਰ, ਮਤਲਬ ਜਾ ਰਹੇ ਨੇ ਲੰਬੇ ਦੋ ਦੋ ਚਾਰ ਚਾਰ ਸੌ ਕਿਲੋਮੀਟਰ ਚੱਲ ਰਹੇ ਨੇ ਨਾ, ਉਹਨਾਂ ਵਾਸਤੇ ਵੀ ਇਹ ਬੈਸਟ ਹੈ ਸਾਈਕਲ।
ਹਾਂਜੀ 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 ਜੀ ਬਾਈ ਜੀ, ਬਹੁਤ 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 ਮੈਂ
ਨਹੀਂ, ਆਪਾਂ ਸੁਣਦੇ ਹੁੰਦੇ ਸੀ ਵੀ ਉਹਨਾਂ ਯੂਟਿਊਬਰਾਂ ਕੋਲ ਦਾ ਸਪੈਸ਼ਲ ਸਾਈਕਲ, ਉਹ ਪੰਜਾਹ ਹਜ਼ਾਰ ਦਾ ਸਾਈਕਲ ਲੈ ਕੇ ਆਏ ਹੈ ਨਾ, ਕੋਈ ਆਪਾਂ ਸੁਣਦੇ ਸੀ ਚਾਲੀ ਹਜ਼ਾਰ ਦਾ ਸਾਈਕਲ, ਤੇ ਵੀ ਉਹ ਇਹੀ ਸਾਈਕਲ ਨੇ।
ਇਹ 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 ਬਾਈ ਜੀ ਸਾਈਕਲ ਗਰੁੱਪ ਵਾਲੇ ਨਾ ਮੈਥੋਂ ਮੰਨ ਲਾ ਡੇਲੀ ਦੇ, ਮਤਲਬ ਕੋਈ ਕਿੱਥੋਂ, ਕਦੇ ਗੋਨਿਆਣੇ ਤੋਂ, ਕਦੇ ਫਰੀਦਕੋਟ ਤੋਂ, ਮਤਲਬ।
ਉਹ ਉਹ ਅਸੀਂ ਤੁਹਾਡੀਆਂ ਵੀਡੀਓ ਦੇਖ ਰਹੇ ਸੀਗੇ ਵੀ ਵਾਕਈ ਸਾਈਕਲ ਤੁਹਾਡੇ ਸੇਲ ਹੋ ਰਹੇ ਨੇ।
ਹਾਂਜੀ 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 ਹਾਂਜੀ
ਰੇਟ ਵਾਲੀ ਸਾਡੇ ਮਨ 'ਚ ਫਿਰ ਵੀ ਸ਼ੱਕ ਸੀਗਾ ਵੀ ਹੋ ਨਹੀਂ ਸਕਦਾ, ਪੰਜਾਹ ਹਜ਼ਾਰ ਵਾਲਾ ਸਾਈਕਲ ਪਚੱਤਰ ਸੌ 'ਚ ਕਿਵੇਂ ਮਿਲ ਜੂਗਾ, ਹਨਾ?
ਮੈਨੂੰ ਬਾਈ ਜੀ ਬਹੁਤ ਫੋਨ ਆਉਂਦੇ ਨੇ, ਉਹ ਕਹਿੰਦੇ ਕਹਿੰਦੇ ਵਾਕਈ ਤੁਸੀਂ ਦੇ ਰਹੇ ਹੋ
ਹੁਣ ਜਿਵੇਂ ਆਹ ਵਾਲਾ ਸਾਈਕਲ ਤੁਸੀਂ ਦਿਖਾਇਆ ਹਨਾ, ਚਲੋ ਮੈਂ ਆਨਲਾਈਨ ਵੈਸੇ ਵੀ ਸਰਚ ਕੀਤਾ ਜਾਂ ਕਈ ਸ਼ਾਪ ਤੇ ਦੇਖਿਆ, ਉੱਥੇ ਵਾਕਈ ਇਹ ਸਾਈਕਲ ਦਾ ਰੇਟ ਵੀ ਪੰਜਾਹ ਹਜ਼ਾਰ ਹੈ।
ਜੀ ਬਾਈ ਜੀ। ਹਾਂਜੀ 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 ਮਤਲਬ ਇਹ ਲਾਈਟ weight ਦੇ ਵਿੱਚ ਆ ਗਏ ਬਾਈ ਜੀ, ਤੇ ਵਧੀਆ ਸਾਈਕਲ ਨੇ। ਤੁਸੀਂ ਕਿਤੇ ਲੰਮੀ ਦੂਰੀ ਕਰਨੀ ਆ, ਕੁਝ ਵੀ ਕਰਨੀ ਆ, ਇਹਦੇ ਵਿੱਚ ਆਪਾਂ ਨੂੰ ਕਈ ਕਲਰ ਵੀ ਮਿਲਦੇ ਆ ਆਪਣੇ ਕੋਲੇ, ਬਲੈਕ ਕਲਰ ਆ ਜਾਂਦਾ, ਰੈੱਡ ਕਲਰ ਆ ਜਾਂਦਾ।
ਓਕੇ, ਹਾਂ, ਉਹ ਜਿਵੇਂ ਜਿਹਦੀ ਪਸੰਦ ਹੁੰਦੀ ਹੈ ਨਾ, ਕਿਸੇ ਨੂੰ ਬਲੈਕ ਕਲਰ ਪਸੰਦ ਹੈ ਜਾਂ ਕਿਸੇ ਨੂੰ ਰੈੱਡ ਪਸੰਦ ਹੈ।
ਹਾਂ ਹਾਂ ਉਹ ਅੱਛਾ, ਜ਼ਰੂਰੀ ਨਹੀਂ ਬਾਈ ਜੀ ਕੱਲਾ ਇਹ ਆ, ਆਪਣੇ ਕੋਲੇ ਐਦੂ ਘੱਟ ਰੇਟ ਦੇ ਵਿੱਚ ਵੀ ਸਾਈਕਲ ਨੇ ਆਪਣੇ ਕੋਲੇ। ਸਾਈਕਲ ਬਾਈ ਜੀ ਤੁਹਾਨੂੰ ਦੱਸਣਾ ਚਾਹਣਾ ਪੈਂਤੀ ਸੌ ਤੋਂ ਸ਼ੁਰੂ ਹੋ ਜਾਂਦਾ, ਜਿਹੜਾ ਮਾਰਕੀਟ ਦੇ ਵਿੱਚ ਅੱਠ ਨੌ ਹਜ਼ਾਰ ਰੁਪਏ ਦਾ ਸਾਈਕਲ ਮਿਲਦਾ।
ਓਕੇ, ਲੈ ਜੱਸ, ਆਹ ਗੱਲ ਵੀ ਸਹੀ ਆ। ਮੈਂ ਤਾਂ ਇਹ ਲੱਗਿਆ ਸੀਗਾ ਵੀ ਬਾਕੀ ਕਹਿ ਦੂਗਾ ਬਾਈ ਸਾਡੇ ਕੋਲ ਥੋੜੇ ਸਾਈਕਲ ਪਚੱਤਰ ਸੌ ਵਾਲੇ ਨੇ, ਬਾਕੀ ਰੇਟ ਵੱਧ ਵਾਲੇ ਨੇ, ਤੇ ਭਰਾ ਕਹਿੰਦਾ ਸਾਡੇ ਕੋਲ ਮੈਕਸਿਮਮ ਪਚੱਤਰ ਸੌ ਵਾਲਾ ਤੇ ਬਾਕੀ ਘੱਟ ਰੇਟ ਵਾਲੇ ਸਾਈਕਲ ਵੀ ਹੈਗੇ ਆ, ਜਿਸ ਨੇ ਨਾਰਮਲ ਸਾਈਕਲ ਲੈਣੇ ਆ।
ਨਹੀਂ ਨਹੀਂ ਬਾਈ ਜੀ, ਹਾਂ ਬਾਈ ਜੀ, ਕਈ ਕਈ ਹਾਂ ਕਈ ਬੰਦੇ ਕਹਿ ਦਿੰਦੇ ਨੇ ਅਸੀਂ ਲੈਣਾ ਰੇਂਜਰ ਸਾਈਕਲ ਹੀ ਆ ਤੇ ਉਹ ਲੈਣਾ, ਤੇ ਪਰ ਅਸੀਂ ਬਿਨਾਂ ਗੇਅਰਾਂ ਤੋਂ ਲੈਣਾ, ਤੇ ਆਪਣੇ ਕੋਲੇ ਉਹ ਵੀ ਅਵੇਲੇਬਲ ਨੇ ਇਹ ਹੈਗੇ ਨੇ।
ਓਕੇ, ਠੀਕ ਹੈ।
ਹਾਂਜੀ ਹਾਂ
ਤੇ ਇੱਕ ਅੱਜ ਕੱਲ ਆਪਾਂ ਦੇਖ ਰਹੇ ਸੀ ਨਾ, ਮਤਲਬ ਇਲੈਕਟ੍ਰੋ ਇਲੈਕਟ੍ਰੀਕਲ ਸਾਈਕਲ ਵੀ ਆ ਗਏ ਹਨਾ, ਜਿਹੜੇ ਬੈਟਰੀ ਨਾਲ ਨਾਲ ਪੈਡਲ ਵੀ ਹੁੰਦਾ ਤੇ ਦੂਸਰੇ ਉਹ ਸਾਈਕਲ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ।
ਹਾਂਜੀ ਹਾਂਜੀ ਬਾਈ ਜੀ, ਉਹ ਵੀ ਆਪਣੇ ਕੋਲੇ ਸਟਾਕ ਆਉਂਦਾ, ਤੇ ਉਹ ਇਲੈਕਟ੍ਰੀਕਲ ਸਾਈਕਲ ਆ, ਤੇ ਉਹ ਆਪਣਾ ਲਗਭਗ ਇੱਕ ਵਾਰੀ ਚਾਰਜ ਕਰੇ ਤੋਂ ਪੈਂਤੀ ਕਿਲੋਮੀਟਰ ਕਰੀਬ ਜਾਂਦਾ ਉਹ।
ਓਕੇ, ਠੀਕ ਹੈ ਜੀ।
ਹਾਂਜੀ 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 ਉਹ ਬਿਲਕੁਲ, ਹਾਂ ਹਾਂਜੀ ਹਾਂਜੀ ਬਾਈ ਜੀ, ਆ ਮੈਂ ਦਿਖਾਉਣਾ ਚਾਹੁੰਦਾ, ਤੁਸੀਂ ਆ ਜਾਓ।
ਓਕੇ, ਉਹ ਉਹ ਵੀ ਆਪਣੇ ਕੋਲ ਹੈ ਤੇ ਉਹ ਦਿਖਾਓਗੇ ਉਹ ਵਾਲਾ ਸਾਈਕਲ ਵੀ? ਲੈ ਵੀ ਆ ਜਾਓ ਦੋਸਤੋ, ਤੁਹਾਨੂੰ ਆਪਾਂ ਬੈਟਰੀ ਤੇ ਚੱਲਣ ਵਾਲਾ ਸਾਈਕਲ ਵੀ ਦਿਖਾਉਣੇ ਆ, ਜਿਹਦੇ ਇੱਕ ਪੈਂਡਲ ਮਾਰਿਆ ਤੇ ਆਪਣੇ ਆਪ ਹੀ ਭੱਜਿਆ ਜਾਣਾ ਉਹਨੇ। ਆਹ ਵਾਲਾ ਸਾਈਕਲ ਆ ਬਾਈ ਰਾਜੂ, ਬੈਟਰੀ ਵਾਲਾ।
ਹਾਂਜੀ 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 ਇਹ ਇਲੈਕਟ੍ਰੀਕਲ ਸਾਈਕਲ ਆ ਜੀ ਆਪਣਾ।
ਓਕੇ,
ਹਾਂਜੀ ਹਾਂਜੀ ਤੇ ਇਹਨੂੰ ਆਪਾਂ ਇੱਕ ਵਾਰ ਚਾਰਜ ਕਰਕੇ ਪੈਂਤੀ ਕਿਲੋਮੀਟਰ ਆਪਾਂ ਸਫ਼ਰ ਤੈਅ ਕਰ ਸਕਦੇ।
ਪੈਂਤੀ ਕਿਲੋਮੀਟਰ ਆਰਾਮ ਨਾਲ ਸਫ਼ਰ ਕਰਦਾ।
ਹਾਂ ਹਾਂ ਇਹ ਬਾਈ ਆਪਣੇ ਕਈ ਲੈ ਜਾਂਦੇ ਨੇ, ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਕਈ ਵਾਰ ਅਸੀਂ ਦੂਰ ਨਿਕਲ ਜਾਂਦੇ ਹਾਂ ਤੇ ਫਿਰ ਕਈ ਵਾਰ ਥਕਾਵਟ ਹੋ ਜਾਂਦੀ ਹੈ, ਫਿਰ ਨਾਲ ਅਸੀਂ ਹਾਂ ਫਿਰ ਅਸੀਂ ਇਹ ਇਹ ਵਰਤ ਜਾ ਸਕਦੇ।
ਤਾਂ ਵਿੱਚੋਂ ਹਵਾ ਨਾਲੇ ਇਹ ਵਰਤ ਲੈਣੇ ਨਾਲ ਨਾਲ ਰੈਸਟ ਮਿਲ ਜਾਂਦਾ ਇਹ ਵੀ।
ਹਾਂ, ਤੇ ਬੱਚੇ ਵੀ ਲੈ, ਤੇ ਬਾਕੀ ਬੱਚੇ ਬਈ ਜਿਹੜੇ ਅੱਜ ਕੱਲ੍ਹ ਸਕੂਟਰੀਆਂ ਮੋਟਰਸਾਈਕਲ ਲਾਇਸੈਂਸ ਨਹੀਂ ਬਣਦੇ, ਤੇ ਉਹ ਮਤਲਬ ਟਿਊਸ਼ਨ ਟਾਸ਼ਨ ਤੇ ਜਾਣਾ ਹੁੰਦਾ ਨੇੜੇ ਤੇੜੇ ਹਨਾ, ਪੰਜ ਸੱਤ ਕਿਲੋਮੀਟਰ।
ਹਾਂ, ਜਿਨ੍ਹਾਂ ਨੇ ਲੰਬੀ ਸਾਈਕਲਿੰਗ ਕਰਨੀ ਆ ਉਹਨਾਂ ਲਈ ਬੈਸਟ ਹੈ। ਚਲੋ ਨਾਲ ਐਕਸਰਸਾਈਜ਼ ਵੀ ਹੁੰਦੀ ਰਹਿੰਦੀ ਹੈ, ਚਲੋ ਨਾਲ ਰੈਸਟ ਵੀ ਮਿਲਦਾ ਰਹਿੰਦਾ।
ਹਾਂ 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 ਹਾਂਜੀ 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 ਬਾਈ ਜੀ,
ਠੀਕ ਹੈ, ਵਾਕਈ ਸਪੀਡ ਵੀ ਸਹੀ ਹੋਊ ਇਹਦੀ ਬਾਬਾ।
ਪੂਰੀ ਵਧੀਆ, ਤੁਸੀਂ ਚਲਾ ਕੇ ਦੇਖੋ ਬਾਈ ਜੀ।
ਠੀਕ ਹੈ, ਲੈ ਯਸੂ ਆਪਾਂ ਚਲਾ ਕੇ ਦੇਖਦੇ ਹਾਂ ਬਾਈ।
ਹਾਂ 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 ਹਾਂ, ਆ ਜੀ, ਆਹ ਔਨ ਹੋ ਗਿਆ ਜੀ, ਹੁਣ ਤੁਸੀਂ ਚਲਾ ਸਕਦੇ
ਇੱਥੋਂ ਔਨ ਆਫ ਹੋ ਜਾਂਦਾ ਹੈ। ਇਹ ਤਾਂ ਯਾਰ ਕਾਫੀ ਮਹਿੰਗਾ ਹੋਣਾ। ਪਹਿਲੀ ਗੱਲ ਤਾਂ ਆਪਾਂ ਰੇਟ ਦੀ ਕਰ ਲਈਏ, ਫੇਰ ਹੀ ਬੈਠਾਂਗੇ ਉੱਪਰ, ਹਨਾ? ਫੇਰ ਹੀ ਬੈਠਣ ਦਾ ਫਾਇਦਾ ਹੈਗਾ, ਆਪਾਂ ਤਾਂ ਖੜਾਤਾ।
ਆ। ਨਹੀਂ ਜੀ ਬਾਈ ਜੀ, ਇਹ ਬਜਾ
ਇਹਦਾ ਇਹਦਾ ਲਗਭਗ ਯਾਰ ਸੱਠ ਸੱਤਰ ਹਜ਼ਾਰ ਦਾ ਸਾਈਕਲ ਹੋਊਗਾ, ਇਹ ਆਪਾਂ ਆਨਲਾਈਨ ਦੇਖਦੇ ਹੁੰਦੇ ਹਨਾ।
ਨਹੀਂ ਨਹੀਂ ਬਾਈ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਮੋਬਾਈਲ ਤੇ ਇਹ ਮਾਡਲ ਆ, ਆਹ ਵਾਲਾ ਮਾਡਲ ਆ ਜੀ ਉਨਤਾਲੀ ਹਜ਼ਾਰ ਨੌ ਸੌ ਨੜਿਨਵੇਂ, ਚਾਲੀ ਹਜ਼ਾਰ ਮੰਨ ਲਓ, ਇੱਕ ਰੁਪਈਆ ਘੱਟ।
ਓਕੇ, ਹਾਂ, ਆਹ ਵਾਲਾ ਮਾਡਲ, ਇਹਦੇ ਤੇ ਤਾਂ ਕੋਈ ਡਿਸਕਾਊਂਟ ਨਹੀਂ ਹੋਣਾ ਫਿਰ? ਇਹਦੇ ਤੇ ਵੀ ਡਿਸਕਾਊਂਟ ਹੈਗਾ?
ਨਹੀਂ ਬਾਈ ਜੀ, ਆਪਾਂ ਸਾਰੇ ਡਿਸਕਾਊਂਟ, ਸਾਰੀ ਚੀਜ਼ਾਂ ਦੀ ਡਿਸਕਾਊਂਟ ਦੇ ਰਹੇ ਹਾਂ। ਇਹ ਜਿਹੜਾ ਚਾਲੀ ਹਜ਼ਾਰ ਆਨਲਾਈਨ ਆ, ਇਹ ਆਪਾਂ ਵੈਸੇ ਵੀਹ ਹਜ਼ਾਰ ਦਾ ਦਿੰਨੇ ਆ, ਪਰ ਜੇ ਤੁਹਾਡੀ ਆਹ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਤੁਹਾਡੇ ਚੈਨਲ ਨੂੰ ਫੋਲੋ ਕਰਕੇ ਆਊਗਾ, ਆਪਾਂ ਦੋ ਹਜ਼ਾਰ ਰੁਪਏ ਦਾ ਐਕਸਟਰਾ ਡਿਸਕਾਊਂਟ ਤੁਹਾਡੇ ਵਾਸਤੇ ਦੇਵਾਂਗੇ।
ਓਕੇ, ਠੀਕ ਹੈ, ਠੀਕ, ਓਕੇ, ਠੀਕ ਹੈ,
ਆਪਾਂ ਅਠਾਰਾਂ ਹਜ਼ਾਰ ਦਾ ਦੇ ਦਾਂਗੇ ਇਹ ਸਾਈਕਲ।
ਠੀਕ ਹੈ। ਲੈ ਜੱਸਾ, ਗੱਲਾਂ ਬਾਈ ਦੀਆਂ ਸਾਰੀਆਂ ਸਹੀ ਹੋਈ ਜਾਂਦੀਆਂ ਨੇ, ਹਨਾ? ਲੈ ਕਿਤੇ ਤਾਂ ਆਪਾਂ ਝੂਠਾ ਪਾਈਏ ਭਰਾ ਨੂੰ, ਹੈ ਕੋਈ ਨਾ ਕੋਈ ਤਾਂ ਸਕੀਮ ਕੱਢ ਪਹਿਲਾਂ।
ਲਓ ਜੀ, ਬਿਨਾਂ ਪੈਡਲਾਂ ਤੋਂ ਮਾਰ ਕੇ ਦੇਖੋ।
ਲੈ ਆਪਾਂ ਬਿਨਾਂ ਆਪਾਂ ਦੇਖਦੇ ਆਂ, ਬਾਈ ਕਹਿੰਦਾ ਬਿਨਾਂ ਪੈਡਲ ਮਾਰੇ ਸਾਈਕਲ ਚੱਲਦਾ, ਤੇ ਇਹ ਹੋ ਨਹੀਂ ਸਕਦਾ, ਇੱਕ ਵਾਰੀ ਦੋ ਪੈਡਲ ਤਾਂ ਮਾਰਨੇ ਪੈਂਦੇ ਹੀ ਨੇ।
ਹਾਂ, ਬਿਨਾਂ ਪੈਡਲਾਂ ਮਾਰ ਕੇ ਸਾਈਕਲ ਚੱਲਦਾ। ਨਹੀਂ, ਮੈਂ ਕਿਹਾ ਜੀ ਚਲਾਓ ਚਲਾਓ ਤੁਸੀਂ।
ਲੈ ਦੇਖਦੇ ਆਂ। ਲੈ ਤਾਂ ਵਾਕਈ ਗੱਲ ਜੱਸੂ ਇੱਥੇ ਵੀ ਬਾਈ ਸੱਚਾ ਹੋ ਗਿਆ। ਲੈ ਤਾਂ ਪੈਂਡਲ ਨਹੀਂ ਮਾਰੇ ਤੇ ਸਾਈਕਲ ਜਾਂਦਾ ਭੱਜਾ।
ਕਿਉਂ ਬਾਈ, ਆਈ ਜਾਂਦੇ ਨੇ ਯਾਰ?
ਲੈ ਜੱਸ, ਇਹਦਾ ਬਾਈ ਦੀ ਆਹ ਗੱਲ ਵੀ ਸੱਚੀ ਹੋ ਗਈ। ਲੈ ਤਾਂ ਜਾਂਦਾ, ਇਹਦਾ ਫੁੱਲ ਸਪੀਡ ਤੇ ਆ ਦਿਖ ਜਾਂਦਾ,
ਲਓ ਜੀ ਲਓ, ਆਈ ਜਾਂਦੇ ਨੇ ਯਾਰ ਇਹ।
ਫੁੱਲ ਨਜ਼ਾਰੇ।
ਤੇ ਤੁਸੀਂ ਪੈਡਲ ਵੀ ਮਾਰ ਸਕਦੇ ਹੋ ਬਾਈ ਜੀ, ਜੇ ਕਿਤੇ ਬੈਟਰੀ ਖਤਮ ਹੁੰਦੀ ਹੈ ਨਾ, ਇਹਦੀ ਔਨ ਆਫ ਬੰਦ ਕਰਕੇ ਤੁਸੀਂ ਪੈਡਲ ਮਾਰੋ ਇਹਦੇ, ਤੁਸੀਂ ਪੈਡਲ ਮਾਰ,
ਠੀਕ ਹੈ। ਲੈ ਯਸੂ, ਤਾਂ ਮੋਟਰਸਾਈਕਲ ਵਾਲਾ ਸਵਾਦ ਹੀ ਹੈ ਇਹ ਤਾਂ।
ਹਾਂ ਪੈਡਲ ਵੀ ਮਾਰ ਸਕਦੇ ਹੋ ਤੁਸੀਂ।
ਲੈ ਵੀ ਮੇਰੇ ਤਾਂ ਆ ਗਿਆ ਹਾਫ ਹਿੱਟ, ਤੇ ਰੇਟ ਦੇ ਹਿਸਾਬ ਨਾਲ ਵੀ ਆਪਣੇ ਦਾ ਜੱਜ ਗਿਆ, ਤੇ ਆਪਣੇ ਦਾ ਆ ਗਿਆ ਫਿੱਟ।
ਆ ਗਏ ਜੀ, ਠੀਕ ਹੈ ਬਾਈ ਜੀ।
ਤੇ ਤੇ ਬਾਈ ਗੁਰਜੀਤ ਨੇ ਲੈਣਾ ਦੂਸਰਾ ਬਿਨਾ ਬੈਟਰੀ ਵਾਲਾ ਸਾਈਕਲ, ਹਨਾ?
ਇਹ ਤਾਂ ਚੁਆਇਸ ਕਰ ਲਈ ਬਾਈ ਜੀ ਨੇ, ਆਹ ਲੈ ਲਿਆ ਇਹਨਾਂ ਨੇ, ਇਹਨੇ ਕਢਵਾ ਲਿਆ ਸਾਈਕਲ ਜੀ ਆਹ।
ਹਾਂ, ਇੱਧਰ ਠੀਕ ਹੈ, ਇੱਧਰ ਆ ਕਰ ਲਿਆ ਫਿੱਟ।
ਹਾਂਜੀ ਹਾਂਜੀ
ਜੱਸ ਦੇਖ ਸਾਈਕਲ ਦੇਖ ਵੀ ਸੋਹਣਾ ਦੇਖਣ 'ਚ ਪੂਰਾ, ਹਨਾ?
ਹੂੰ
ਤੇ ਆਪਾਂ ਵੈਸੇ ਆਨਲਾਈਨ ਆਹ ਕੰਪਨੀ ਦੇ ਸਾਈਕਲ ਦੇਖਦੇ ਆ ਤੇ ਕਾਫੀ ਮਹਿੰਗੇ ਪੈਂਦੇ ਆ, ਤੇ ਉਹੀ ਆਪਾਂ ਨੂੰ ਪੈਂਤੀ ਚਾਲੀ ਹਜ਼ਾਰ ਤੋਂ ਘੱਟ ਸਾਈਕਲ ਮਿਲਦੇ ਨਹੀਂ ਜੇ ਕੋਈ ਡਿਸਕਾਊਂਟ ਦਿੰਦਾ ਫੇਰ।
ਹਾਂਜੀ ਹਾਂਜੀ।
ਤੇ ਆਪਣੇ ਆਹ ਦੋਨੋਂ ਆ ਗਏ ਸਾਈਕਲ ਫਿੱਟ। ਦੋਸਤੋ, ਬਹੁਤ ਬਾਈ ਕੋਲੇ ਸਟਾਕ ਪਿਆ, ਜਿੰਨੇ ਵੀ ਸਾਈਕਲ ਲੈਣਾ ਹੋਵੇ ਬਹੁਤ ਘੱਟ ਰੇਟ ਤੇ। ਕੱਲਾ ਸਾਈਕਲ ਹੀ ਨਹੀਂ, ਜਿਵੇਂ ਭਰਾ ਦੱਸ ਰਿਹਾ ਸੀ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਅਲੱਗ। ਘਰ ਦਾ ਕੋਈ ਵੀ ਸਮਾਨ ਲੈਣਾ ਹੋਵੇ, ਹਾਂ, ਕੋਈ ਇਲੈਕਟ੍ਰੋਨਿਕਸ ਦਾ ਸਮਾਨ ਲੈਣਾ ਹੋਵੇ, ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡੇ ਤੱਕ ਦਾ ਕੋਈ ਵੀ ਸਮਾਨ ਘਰ ਦਾ ਜਿਹੜਾ ਆਪਣੇ ਡੇਲੀ ਯੂਜ਼ ਦਾ ਹੈਗਾ, ਉਹ ਸਾਰਾ ਹੀ ਸਮਾਨ ਇੱਥੇ ਬਹੁਤ ਘੱਟ ਰੇਟ ਤੇ ਮਿਲਦਾ, ਅੱਧ ਤੋਂ ਵੀ ਘੱਟ ਰੇਟ ਤੇ ਮਿਲਦਾ।
ਹਾਂ, ਉਹ ਉਹ ਆਪਣਾ ਦੂਜਾ ਸੈਕਸ਼ਨ ਆ ਬਾਈ। ਹਾਂਜੀ ਹਾਂਜੀ।
ਸਾਈਕਲਾਂ ਦਾ ਸਟਾਕ ਤਾਂ ਆਪਾਂ ਦੇਖ ਲਿਆ, ਸਾਈਕਲਾਂ ਵਾਲੇ ਤਾਂ ਸਾਰਾ ਆਪਣੇ ਜਿਹੜਾ ਮਨ 'ਚ ਵਹਿਮ ਸੀ ਉਹ ਗਿਆ ਨਿਕਲ। ਆਪਾਂ ਨੂੰ ਲੱਗਦਾ ਸੀ ਵੀ ਕਿਸੇ ਗੱਲ ਤੇ ਤਾਂ ਬਾਈ ਨੂੰ ਜਾ ਕੇ ਝੂਠਾ ਪਾਵਾਂਗੇ, ਪਰ ਬਾਈ ਕਿਸੇ ਗੱਲ ਤੇ ਝੂਠਾ ਨਹੀਂ ਪਿਆ। ਵਾਕਈ ਹਰ ਤਰ੍ਹਾਂ ਦੇ ਸਾਈਕਲ, ਜਿਹੇ ਜਿਹਾ ਜਿਹਨੂੰ ਚਾਹੀਦਾ ਸਾਈਕਲ ਲੈਣਾ, ਇੱਥੋਂ ਲੈ ਸਕਦੇ ਹੋ।
ਬਾਈ ਜੀ, ਇੱਕ ਮੈਂ ਤੁਹਾਨੂੰ ਦੱਸਣਾ ਚਾਹਣਾ ਵੀ ਤੁਸੀਂ ਸਿਰਫ ਆਪਣੇ ਚੈਨਲ ਨੂੰ ਫੋਲੋ ਤੇ ਆਪਣਾ ਸ਼ੇਅਰ ਕਰਨਾ। ਕਾਰਨ ਕੀ ਆ, ਹੋ ਤੁਹਾਡਾ ਤਾਂ ਮਤਲਬ ਫਾਇਦਾ ਹੋਣਾ ਹੀ ਹੋਣਾ, ਹੋਰ ਭਰਾਵਾਂ ਦਾ ਵੀ ਫਾਇਦਾ ਹੋਊਗਾ। ਮੈਂ ਦੱਸਣਾ ਚਾਹੁੰਦਾ ਬਾਈ, ਦੀਵਾਲੀ ਤੱਕ ਆਪਾਂ ਇੰਨੀਆਂ ਆਫਰਾਂ ਦੇਣੀਆਂ ਹਰੇਕ ਕੈਟਾਗਰੀ ਦੇ ਵਿੱਚ, ਚਾਹੇ ਤੁਸੀਂ ਏਸੀ ਲੈ ਕੇ ਆਣਾ, ਐਲਈਡੀ ਲੈ ਕੇ ਆਣੀ ਆ, ਹੋਰ ਕੁਝ ਕੁਝ ਵੀ ਲੈ ਕੇ, ਘਰ ਵਾਸਤੇ ਕੁਝ ਵੀ ਲੈ ਕੇ ਆਣਾ।
ਕੋਈ ਵੀ ਸਮਾਨ ਦੇਣਾ, ਉਹ ਵੀ ਜਿਵੇਂ ਸਾਈਕਲਾਂ ਵਾਂਗੂ, ਜਿਵੇਂ ਪੰਜਾਹ ਹਜ਼ਾਰ ਵਾਲਾ ਪਚੱਤਰ ਸੌ ਚ ਮਿਲਦਾ, ਤਾਂ ਆਪਾਂ ਨੂੰ ਜੇ ਕਿਸੇ ਨੇ ਕੋਈ ਫਰਿੱਜ ਲੈਣੀ ਹੋਵੇ, ਐਲਈਡੀ ਲੈਣੀ ਹੋਵੇ, ਏਸੀ ਲੈਣੇ ਹੋਣ,
ਹਾਂ ਹਾਂ, ਮਤਲਬ ਪੂਰਾ ਜਿੰਨਾ ਜਿੰਨਾ ਉਹ ਤੇ ਵੀ ਡਿਸਕਾਊਂਟ ਮਿਲੂਗਾ, ਸਾਰੇ ਚੀਜ਼ਾਂ ਦੇ। ਮੈਂ ਕਿਹਾ ਸਾਰੇ ਚੀਜ਼ਾਂ ਦੇ ਡਿਸਕਾਊਂਟ ਦੇਵਾਂਗੇ ਤਾਂ।
ਲੈ ਸਾਹ ਤਾਂ ਆਪਾਂ ਬਈ ਤਕੜੀ ਚੀਜ਼ ਹੀ ਲੱਭ ਲਈ ਹਨਾ ਜਗ੍ਹਾ, ਤੇ ਆਪਣਾ ਘਰ ਦਾ ਸਮਾਨ ਜੋ ਵੀ ਆਪਾਂ ਨੂੰ ਚਾਹੀਦਾ ਹੁੰਦਾ ਤੇ ਆਪਾਂ ਇੱਥੇ ਪਹੁੰਚਿਆ ਕਰਾਂਗੇ, ਘੱਟ ਤੋਂ ਘੱਟ ਰੇਟ ਤੇ ਮਿਲਦਾ।
ਹਾਂਜੀ ਹਾਂ,
ਠੀਕ ਹੈ ਦੋਸਤੋ, ਜਗ੍ਹਾ ਤੁਹਾਨੂੰ ਦੱਸਤੀ ਕ੍ਰਿਸ਼ਨਾ ਮਾਰਕੀਟ bathinda ਤੇ ਮਿੱਤਲ ਟਰੇਡਿੰਗ ਕੰਪਨੀ, ਜਿਹੜਾ ਵੀ ਤੁਸੀਂ ਘਰ ਦਾ ਸਮਾਨ ਲੈਣਾ ਤੇ ਸਪੈਸ਼ਲ ਅੱਜ ਆਪਾਂ ਆਏ ਸੀ ਸਾਈਕਲਾਂ ਵਾਸਤੇ। ਠੀਕ ਹੈ ਦੋਸਤੋ, ਧੰਨਵਾਦ।
ਠੀਕ ਹੈ, ਸਤਿ ਸ਼੍ਰੀ ਅਕਾਲ।